ਇਹ ਸਾਰੇ ਦਾ ਸਾਰਾ
ਬਦਬੂ ਵੀ ਬਹੁਤ ਹੈ ਜੀ।
ਸਮੈਲ ਆਨੀ ਹੈ।
ਭਾਜੀ, ਉੱਥੋਂ ਸ਼ੁਰੂ ਹੋ ਜਾਂਦੀ ਹੈ।
ਉਹ ਦੇਖੋ ਸਾਰਾ ਹੀ ਅੱਠ ਵੀਹ ਸਾਰੇ ਦਾ ਇਹੀ ਹਾਲ ਆ।
ਗੱਡੀ ਆਪਸ ਚ ਲੜਦੇ
ਕੋਈ ਪੁੱਛਣ ਵਾਲਾ ਨਹੀਂ ਹੈ ਜੀ। ਇਹ ਦੇਖੋ ਹਾਲ ਮੋਹਾਲੀ ਹੈ।
ਮੋਹਾਲੀ ਨਹੀਂ, ਅੱਠ ਵੀ IT sector.
IT sector ਹੈ ਜੀ, IT sector.
ਇਹ ਇਹ ਨੰਗਾ ਨਾਚ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਬੀਜੇਪੀ ਦੀ ਵੀ ਸਰਕਾਰ ਰਹੀ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਨਾਲ ਹੀ ਕਾਂਗਰਸ ਦੀ ਸਰਕਾਰ ਵੀ ਰਹੀ ਆ।
ਕਾਂਗਰਸ ਦੀ ਵੀ ਰਹੀ ਹੈ ਵਿੱਚ।
ਇਹ ਉੱਥੇ ਦਾ ਨੰਗਾ ਨਾਚ ਹੈਗਾ। ਅੱਠ ਵੀ ਜਿੱਥੋਂ ਦੀ ਸਭ ਤੋਂ ਵੱਧ ਟੈਕਸ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਸਭ ਤੋਂ ਜ਼ਿਆਦਾ ਰੈਵਨਿਊ ਇਕੱਠਾ ਕਰਦੇ ਹੈਗੇ ਨੇ ਹਾਊਸ ਟੈਕਸ ਦੇ ਰੂਪ ਵਿੱਚ ਜਾਂ ਹੋਰ ਟੈਕਸ ਦੇ ਰੂਪ ਵਿੱਚ, ਪਰ ਉਸ ਤੋਂ ਸਰਕਾਰਾਂ ਨੂੰ ਟੈਕਸ ਦੇਣ ਦੇ ਬਾਵਜੂਦ ਜਿਹੜਾ ਸੀਵਰੇਜ ਦਾ ਜਿਹੜਾ ਸਿਸਟਮ ਹੈ, ਇੰਨਾ ਬੁਰਾ ਹਾਲ ਇਹ ਕਿਤੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਤੇ ਨਹੀਂ ਮਿਲੇਗਾ।
ਰੇਡੂ ਇਹ ਹਾਲ ਹੈ।
ਇਹ ਸਭ ਤੋਂ ਜ਼ਿਆਦਾ ਬੁਰਾ ਹਾਲ ਜਿਹੜਾ ਹੈਗਾ ਇਹ ਅੱਠ ਬੀ ਸੈਕਟਰ ਚੁਹੱਤਰ ਦੇ ਵਿੱਚ ਹੈਗਾ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਜਿਹੜਾ ਬੜੇ ਆਪਣੇ ਆਪ ਨੂੰ ਅਹ, ਧੜੱਲੇ ਨਾਲ ਡੰਕੇ ਦੀ ਚੋਟ ਦੇ ਉੱਤੇ ਬੋਲਦੇ ਹੁੰਦੇ ਸੀ, ਉਹਨਾਂ ਦੀਆਂ ਵੀ ਇਹ ਜਿਹੜੀਆਂ ਕਾ- ਜਿਹੜੀਆਂ ਕਾਰਵਾਈਆਂ ਉਹ ਬਿਲਕੁਲ ਫੁੱਟਸ ਹੋਈਆਂ ਨੇ। ਇੱਥੋਂ ਦੀ ਇਹ ਜਗ ਜ਼ਾਹਿਰ ਹੁੰਦਾ ਕਿ ਜਿਹੜੀਆਂ ਇਹ ਕਾਰਵਾਈਆਂ ਦੇ ਮੱਦੇਨਜ਼ਰ ਜਿਹੜਾ ਸੈਕਟਰ ਅੱਠ ਬੀ ਚ ਇਹ ਜਿੰਨੇ ਲੀਡਰ ਹੈ, ਕਿਉਂਕਿ ਕਦੀ ਉਹ ਕਾਂਗਰਸ ਚਲੇ ਜਾਂਦੇ ਆ, ਕਦੀ ਉਹ ਅਕਾਲੀ ਦਲ ਚਲੇ ਜਾਂਦੇ ਆ, ਕਦੇ ਬੀਜੇਪੀ ਚਲੇ ਜਾਂਦੇ ਆ।
ਸਭ ਮਿਲੇ ਹੋਏ ਹੈ।
ਇਹ ਜਿਹੜੇ ਦਲ ਬਦਲੂ ਲੀਡਰ ਨੇ, ਇਹ ਸਾਰੇ ਉਹ ਦਲ ਬਦਲੂ ਲੀਡਰਾਂ ਦੇ ਜਿਹੜੇ ਕਹਿਣੀ ਔਰ ਕਥਨੀ ਦੇ ਇੱਕ ਨਹੀਂ ਹੈਗੇ। ਉਹ ਲੀਡਰਾਂ ਦੇ ਇਹ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਇੱਥੇ ਰਾਜ ਸੱਤਾ ਭੋਗੇ ਆ, ਉਹਨਾਂ ਦੇ ਸ਼- ਸ਼ਹਿਰ ਦੇ ਵਿੱਚ ਇਹ ਹਾਲਾਤ ਨੇ ਗਟਰ ਦੇ। ਸਭ ਤੋਂ ਵੱਧ ਔਰ ਸਭ ਤੋਂ ਵੱਡਾ ਸੈਕਟਰ ਜਿਹਦੇ ਚ IT ਹੱਬ ਹੈ, ਜਿਹਨੂੰ IT ਹੱਬ ਕਹਿੰਦੇ ਨੇ, ਉੱਥੇ ਦਾ ਹਾਲਾਤ।
ਆ ਸਾਹਮਣੇ ਦੇਖੋ ਜੀ, IT ਹੈ ਸਾਰਾ।
ਚਲੋ।
ਉਧਰ ਦੇਖੋ ਜੀ, ਰੋਡ ਚੱਲ ਰਹੀ ਪੂਰੀ।
ਤੋਂ ਲੈ ਕੇ ਤੇ ਇੱਥੇ ਤੱਕ ਪੂਰੀ ਸਮੈਲ, ਇੰਨੀ ਗੰਦੀ ਸਮੈਲ ਹੈ,
ਦੂਜਾ ਬਣੇਗਾ ਹੁਣ ਦੂਜਾ।
ਦੁਬਾਰਾ ਬੋਲੋ, ਦੁਬਾਰਾ ਬੋਲੋ ਜੀ।
ਬਹੁਤ ਜ਼ਿਆਦਾ। ਅਜੀਤ ਸਮਾਚਾਰ ਤੋਂ ਲਾਈਨ ਤੋਂ ਲੈ ਕੇ ਇਹ ਇੱਥੇ ਤੱਕ ਪੂਰੀ ਇਕਾਨਵੇਂ ਚੁਹੱਤਰ ਸੈਕਟਰ ਤੱਕ ਪੂਰੀ ਪਾਣੀ ਦਾ ਪਾਣੀ ਸੀਵਰੇਜ ਦਾ ਗੰਦਾ ਪਿਆ ਹੋਇਆ। ਇੰਨੀ ਸਮੈਲ ਆਉਂਦੀ, ਬੰਦਾ ਖੜ ਵੀ ਨਹੀਂ ਸਕਦਾ ਉੱਥੇ। ਇਹ ਹਾਲਾਤ ਹੋਏ ਬਣੇ ਹੋਏ ਆ ਇੱਥੇ ਦੇ। ਘਰਾਂ ਦੇ ਵਿੱਚ ਆਉਂਦੇ, ਇੱਕ ਟਰੱਕ ਭਰ ਕੇ ਲੈ ਜਾਂਦੇ, ਬਾਕੀ ਜਿਹੜਾ ਪਿੱਛੇ ਮੇਨ ਪ੍ਰੋਜੈਕਟ ਹੈਗਾ ਉਹਨੂੰ ਕੋਈ ਸਾਫ਼ ਨਹੀਂ ਕਰਦਾ। ਜੇ ਕਿਸੇ ਨੂੰ ਸ਼ਿਕਾਇਤ ਕਰਦੇ ਆ, ਪੰਦਰਾਂ ਵੀਹ ਦਿਨ ਬਾਅਦ ਇੱਕ ਅ, ਗੱਡੀ ਹੈ ਬਸ, ਉਹ ਭਰ ਕੇ ਲੈ ਜਾਣਗੇ, ਉਹ ਫਿਰ ਦੁਬਾਰਾ ਭਰ ਜਾਂਦੀ ਹੈ ਦੋ ਚਾਰ ਦਿਨ 'ਚ। ਬਹੁਤ ਬੁਰੇ ਹਾਲਾਤ ਹੈ। ਸੋ।
ਚਲੋ,
ਇਹ ਜੰਗਲ ਜੰਗਲ ਦਿਖਾ ਦਿਓ।
ਇਹ ਜੰਗਲ ਦੇ ਹਾਲਾਤ ਹੈ, ਇਹ ਸੈਕਟਰ ਹੈ, IT sector ਦੇ ਅੰਦਰ ਇਹ ਹਾਲਾਤ ਨੇ, ਸ਼ਹਿਰ ਦੇ ਇਹ ਹਾਲਾਤ ਨੇ।
गर्मियों का मौसम है और सब कीड़ा वगैरह सब निकल सकता है।
ਔਰ ਆਪਣੇ ਆਪ ਨੂੰ ਬੜੇ ਵੱਡੇ ਅਹ, ਕਹਿੰਦੇ ਕਹਾਂਦੇ ਲੀਡਰ, ਕਹਿੰਦੇ ਕਹਾਂਦੇ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਇਹ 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 ਉੱਥੇ ਦੇ ਹਾਲਾਤ ਜਗ ਜ਼ਾਹਿਰ ਹੁੰਦੇ ਨੇ ਉਹਦੇ, ਕਿਉਂਕਿ ਕਦੀ ਇਹਨਾਂ ਨੇ ਅਕਾਲੀ ਦਲ 'ਚ ਸ਼ਾਮਲ ਹੋਣਾ, ਕਦੀ ਕਾਂਗਰਸ 'ਚ ਸ਼ਾਮਲ ਹੋਣਾ, ਕਦੀ ਆਮ ਆਦਮੀ ਪਾਰਟੀ ਦੀ ਟਿਕਟ ਲੈ ਕੇ ਅੱਗੇ ਆਏ ਨਾ, ਤੇ ਇਹ ਹਾਲਾਤ ਨੇ ਸ਼ਹਿਰ ਦੇ ਵਿੱਚ।